ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਹੁਣ ਇਹ ਆਹ ਵਿਵਾਦ ਛਿੜਿਆ ਹੋਇਆ, ਕੋਈ ਜਾਤੀ ਪਾਤੀ ਦਾ, ਕੋਈ ਕਿਵੇਂ ਕਹਿੰਦਾ, ਜਿੱਦਾਂ ਹੁਣ ਬਾਬਾ ਜੀ ਨੇ ਕਿਹਾ ਉੱਥੇ ਨਾਨਕਸਰ ਵਾਲੇ ਬਾਬਾ ਸੁਖਦੇਵ ਸਿੰਘ ਜੀ ਨੇ, ਉਹਨਾਂ ਦੇ ਚੱਲ ਰਿਹਾ ਇੱਕ ਕੁਰਸੀ ਦਾ ਵੀ ਕੁਰਸੀ ਡਾਹ ਕੇ ਬੈਠੇ ਆ ਗੁਰੂ ਕੇ ਹਜ਼ੂਰ। ਉਸ ਮਸਲੇ ਤੋਂ ਬਾਅਦ ਹੁਣ ਮਸਲਾ ਜਿਹੜਾ ਚੱਲਿਆ ਦੂਸਰੇ ਪਾਸੇ ਜਾਤ ਪਾਤ ਦਾ, ਚੌਥੇ ਪੌੜੇ ਦਾ, ਜਾਂ ਵਿਵਾਦਿਤ ਗੱਲਾਂ ਕਈ ਲੀਡਰ ਵੀ ਕਰ ਰਹੇ ਆ, ਇਹਦੇ ਸੰਬੰਧ ਦੇ ਵਿੱਚ ਤੁਹਾਡੇ ਕੀ ਵਿਚਾਰ ਆ?
ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਬੁਲਾਉਂਦਾ। ਜਿਹੜਾ ਜਿੰਨਾ ਵੀ ਗੁਰੂ ਸਾਹਿਬਾਂ ਦਾ ਸਤਿਕਾਰ ਹੋ ਜੇ ਓਨਾ ਥੋੜ੍ਹਾ,
ਜੀ।
ਕਿਉਂਕਿ ਜੇ ਅਸੀਂ ਆਪ ਸਤਿਕਾਰ ਕਰਾਂਗੇ ਤਾਂ ਅਸੀਂ ਦੂਸਰਿਆਂ ਨੂੰ ਸਤਿਕਾਰ ਸਿਖਾ ਸਕਦੇ।
ਸਿਖਾ ਸਕਦੇ ਜੀ।
ਜਿਹੜਾ ਜਾਤ ਪਾਤ ਦੀ ਗੱਲ ਹੈ, ਜਾਤ ਪਾਤ ਦੀ ਜਿੱਥੇ ਤੱਕ ਮੇਰੀ ਮਨ ਦੀ ਸੋਚ ਲਾ ਲਓ, ਭਾਵਨਾ ਲਾ ਲਓ, ਸਰਧਾ ਲਾ ਲਓ, ਬਈ ਗੁਰੂ ਗ੍ਰੰਥ ਸਾਹਿਬਾਂ ਦੇ ਵਿੱਚ ਚੌਦਾਂ ਸੌ ਤੀਹ ਅੰਗ ਆ।
ਹਾਂਜੀ। ਹਾਂਜੀ। ਜੀ ਮਹਾਰਾਜ।
ਕਿਤੇ ਵੀ ਗੁਰੂ ਸਾਹਿਬਾਂ ਦੇ ਨੇ ਇਹ ਬਚਨ ਨਹੀਂ ਕੀਤਾ।
ਹਾਂਜੀ।
ਉੱਥੇ ਜਿੱਥੇ ਵੀ ਕੀਤੀ ਹੈ ਪਾਤਸ਼ਾਹ ਨੇ ਬਾਣੀ ਦੇ ਰਾਹੀਂ ਏਕਤਾ ਦਾ ਬਚਨ ਕੀਤਾ।
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਏਕਤਾ ਹੀ ਸਾਨੂੰ ਸਿਖਾਈ ਹੈ, ਸਾਨੂੰ ਤਾਂ ਸਰਧਾ ਤੇ ਭਾਵਨਾ, ਪ੍ਰੇਮ ਭਾਵਨਾ ਸਿਖਾਈ ਹੈ ਰੱਬ ਨੇ।
ਜੀ ਮਹਾਰਾਜ। ਜੀ ਮਹਾਰਾਜ।
ਜਿੰਨੇ ਵੀ ਭਗਤ ਹੋਏ ਨੇ ਸਭਨਾਂ ਨੂੰ ਗੁਰੂ ਸਾਹਿਬਾਂ ਨੇ ਆਪਣੇ ਗਲੇ ਲਗਾਇਆ।
ਹਾਂਜੀ। ਬਿਲਕੁਲ।
ਇਹ ਜਪਣ ਵਾਲਿਆਂ ਦੀਆਂ ਗੱਲਾਂ ਨੇ।
ਜੀ ਮਹਾਰਾਜ ਜੀ।
ਜਿਨ੍ਹਾਂ ਨੇ ਜਪਿਆ ਰੱਬ ਉਹਨਾਂ ਤੋਂ ਦੂਰ ਹੈ ਹੀ ਨਹੀਂ, ਨਾ ਰੱਬ ਦੂਰ ਹੋ ਸਕਦਾ ਉਹਨਾਂ ਤੋਂ।
ਜੀ ਜੀ, ਬਿਲਕੁਲ ਜੀ। ਹਾਂਜੀ ਮਹਾਰਾਜ। ਬਿਲਕੁਲ।
ਤੇ ਜਿਹੜੇ ਲੋਕ ਇਹ ਜਾਤਾਂ ਪਾਤਾਂ ਦੀਆਂ ਗੱਲਾਂ ਕਰਦੇ ਵੀ ਹੈ, ਮੈਂ ਸਮਝਦਾ ਜਾਂ ਤਾਂ ਉਹਨਾਂ ਨੂੰ ਹਜੇ ਇਸ ਗੱਲ ਦਾ ਪਤਾ ਨਹੀਂ, ਜਾਂ ਫਿਰ ਉਹਨਾਂ ਦੀ ਗੁਰੂ ਸਾਹਿਬਾਂ ਦੇ ਭਾਵਨਾ ਨਹੀਂ,
ਹਾਂਜੀ। ਜੀ। ਜੀ ਮਹਾਰਾਜ, ਬਿਲਕੁਲ ਜੀ।
ਜਾਂ ਫਿਰ ਉਹਨਾਂ ਨੇ ਉਹ ਬਾਣੀ ਦੇ ਵਿੱਚ ਕਿੰਨ ਹਾਂ ਪੜ੍ਹੀ ਨਹੀਂ ਹੋਣੀ।
ਪੜ੍ਹੀ ਨਹੀਂ ਹੋਣੀ, ਬਾਣੀ ਪੜ੍ਹੀ ਨਹੀਂ ਹੋਣੀ ਉਹਨਾਂ ਨੇ। ਹਾਂਜੀ।
ਹਾਂਜੀ, ਜਾਂ ਫਿਰ ਉਹਨਾਂ ਨੂੰ ਉਹਨਾਂ ਨੇ ਬਾਣੀ ਪੜ੍ਹੀ ਹੈ ਤੇ ਉਹ ਅਸਰ ਨਹੀਂ ਕੀਤਾ।
ਅਸਰ ਨਹੀਂ ਕੀਤਾ, ਬਿਲਕੁਲ ਜੀ।
ਤੇ ਗੁਰੂ ਸਾਹਿਬ ਦੀ ਬਾਣੀ ਆ, ਆਸਾ ਦੀ ਵਾਰ ਦੇ ਵਿੱਚ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਅੱਗੇ ਜਾਤ ਨਾ ਜੋਰ ਹੈ ਅੱਗੇ ਜੀਉ ਨਵੈ, ਜਿਨ ਕੀ ਲੇਖੇ ਪਤ ਪਵੇ ਚੰਗੇ ਸਹੀ ਕਹੇ।
ਜੀ ਮਹਾਰਾਜ। ਹਾਂਜੀ। ਠੀਕ ਹੈ ਜੀ।
ਹੋਰ ਬਹੁਤ ਉਦਾਹਰਨਾਂ ਪਾਤਸ਼ਾਹ ਨੇ ਦਿੱਤੀਆਂ।
ਹਾਂਜੀ ਹਾਂਜੀ।
ਗੁਰੂ ਸਾਹਿਬਾਂ ਨੇ ਹੋਰ ਬਹੁਤ ਬਾਣੀ ਹੈ ਜਿਹੜੀ ਗੁਰੂ ਸਾਹਿਬਾਂ ਨੇ ਆਪਣੇ ਮੁਖਾਰਬਿੰਦ ਚੋਂ ਲਿਖੀ ਹੈ ਇਸ ਪੱਖ ਇਸ ਪਰਥਾਈ।
ਹਾਂਜੀ ਹਾਂਜੀ।
ਜਿਹੜੀ ਕਹਿਣ ਤੋਂ ਭਾਵ ਇਹ ਆ ਵੀ ਮੈਂ ਸਮਝਦਾ ਵੀ ਗੁਰੂ ਸਾਹਿਬਾਂ ਨੇ ਤੇ ਗੁਰੂ ਸਾਹਿਬ ਦੇ, ਦੇ ਭਗਤਾਂ ਨੇ ਤੇ ਸਾਧੂਆਂ ਨੇ, ਗੁਰਸਿੱਖਾਂ ਨੇ, ਜਿਹੜੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਨੇ, ਜਿਹੜੇ ਗੁਰੂ ਸਾਹਿਬ ਤੇ ਸਰਧਾ ਰੱਖਣ ਵਾਲੇ ਨੇ, ਜਿਹੜੇ ਗੁਰੂ ਸਾਹਿਬ ਨੂੰ ਕਹਿੰਦੇ ਨੇ ਏਕ ਪਿਤਾ ਏਕਸ ਕੇ ਹਮ ਬਾਰਕ, ਉਹ ਕਦੇ ਜਾਤ ਪਾਤ ਕਰਦੇ ਨਹੀਂ।
ਜੀ ਮਹਾਰਾਜ। ਹਾਂਜੀ। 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 ਜੀ ਮਹਾਰਾਜ। ਉਹ ਨਹੀਂ ਕਰ ਸਕਦੇ, ਬਿਲਕੁਲ ਜੀ।
ਬਿਲਕੁਲ ਜੀ।
ਕਈ ਵਾਰ ਮੈਂ ਸੁਣਦਾ ਹੁੰਦਾ ਇਹਨਾਂ ਵਿੱਚ ਸਰੋਵਰਾਂ ਦੀ ਗੱਲ ਵੀ ਸੁਣਦਾ ਹੁੰਦਾ।
ਹਾਂਜੀ।
ਜਿਹੜੀ ਸਰੋਵਰ ਦੀ ਗੱਲ ਆ ਜੀ, ਸਰੋਵਰ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ
ਹਾਂਜੀ। ਹਾਂਜੀ।
ਚਾਰ ਦਰਵਾਜ਼ੇ ਰੱਖੇ ਹਰਿਮੰਦਰ ਸਾਹਿਬ ਦੇ।
ਹਾਂਜੀ।
ਉੱਥੇ ਕੋਈ ਜਾਤ ਪਾਤ ਦੀ ਗੱਲ ਨਹੀਂ ਕੀਤੀ।
ਜੀ।
ਉੱਥੇ ਤਾਂ ਗੁਰੂ ਸਾਹਿਬ ਨੇ ਕਿਹਾ ਚੌ ਵਰਨਾਂ ਨੂੰ ਉਪਦੇਸ਼ ਦਿੱਤਾ, ਚਾਰ ਦਰਵਾਜ਼ੇ ਰੱਖੇ ਨੇ।
ਹਾਂਜੀ।
ਤੇ ਗੁਰੂ ਸਾਹਿਬਾਂ ਨੇ ਤਾਂ ਇਹ ਬਚਨ ਲਿਖਿਆ, ਜੋ ਜੀ ਆਵੇ ਸੋ ਰਾਜੀ ਜਾਵੇ।
ਸੋ ਰਾਜੀ ਬਿਲਕੁਲ ਜੀ।
ਉੱਥੇ ਕਿਸੇ ਨੂੰ ਪੁੱਛਿਆ ਜਾਂਦਾ?
ਹਾਂਜੀ।
ਜਦੋਂ ਅਸੀਂ ਮਹਾਂਪੁਰਖ ਜਿਹੜੇ ਹੁੰਦੇ ਨੇ ਨਾ ਜੀ, ਜਿਹੜੇ ਰੱਬ ਦੇ ਭੇਜੇ ਆ, ਮੈਂ ਸਮਝਦਾ ਜਿਹੜੇ ਰੱਬ ਦੇ ਮਹਾਂਪੁਰਖ ਭੇਜੇ ਆ ਨਾ ਜੀ, ਉਹ ਜਾਤ ਪਾਤ ਨਹੀਂ ਕਰਦੇ।
ਹਾਂਜੀ। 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 ਹਲੇ ਉਹ ਕਰ ਹੀ ਨਹੀਂ ਸਕਦੇ। ਜਿਹੜੇ ਗੁਰਬਾਣੀ ਨੂੰ ਮੰਨਦੇ ਆ ਜਾਂ ਗੁਰੂਆਂ ਦੇ ਸਿਧਾਂਤ ਨੂੰ ਮੰਨਦੇ ਆ, ਉਹ ਨਹੀਂ ਕਰਦੇ।
ਹਾਂਜੀ, ਉਹ ਨਹੀਂ ਕਰਦੇ,
ਜੇ ਕਰਦੇ ਹੋਣਗੇ ਤਾਂ ਉਹ ਗੁਰਬਾਣੀ ਦੇ ਸਿਧਾਂਤ ਤੋਂ ਦੂਰ ਹੋਣਗੇ।
ਦੂਰ ਹੋਣਗੇ।
ਹੂੰ, ਬਿਲਕੁਲ ਸਹੀ ਕਹਿੰਦੇ। ਹੂੰ।
ਜਿਹੜੇ ਜਿਹੜੇ ਰੱਬ ਤੇ ਵਿਸ਼ਵਾਸ ਰੱਖਣ ਵਾਲੇ ਆ, ਜਿਹੜੇ ਰੱਬ ਨੂੰ ਇਹ ਕਹਿਣ ਵਾਲੇ ਨੇ ਵੀ ਰੱਬ ਹਾਜ਼ਰ ਹੈ, ਰੱਬ ਕਿਤੇ ਗਿਆ ਨਹੀਂ, ਜਿਨ੍ਹਾਂ ਦੀ ਭਾਵਨਾ ਇਹ ਹੋਊਗੀ, ਮੈਂ ਸਮਝਦਾ ਉਹ ਇਹ ਜਾਤ ਪਾਤ ਪਿੱਛੇ ਨਹੀਂ ਕਰਦੇ।
ਹਾਂਜੀ। ਬਿਲਕੁਲ ਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਉਹ ਕਰਨਗੇ ਜਿਹੜੇ ਲੋਕ, ਜਿਹੜੇ ਸਾਡੇ ਲੋਕ ਵੰਡੀਆਂ ਪਾਉਣ ਲੱਗੇ।
ਹੂੰ, ਬਿਲਕੁਲ ਜੀ।
ਮੈਂ ਸਮਝਦਾ ਵੀ ਇਹ ਨਹੀਂ ਕਰਨਾ ਚਾਹੀਦਾ।
ਹਾਂਜੀ, ਬਿਲਕੁਲ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਪਹਿਚਾਣ।
ਹਾਂ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੈ ਬਹੁਤ ਵਿਕਾਰਾ।
ਹਾਂਜੀ ਹਾਂਜੀ, ਕਿੰਨੀਆਂ ਪੰਕਤੀਆਂ ਗੁਰੂ ਸਾਹਿਬਾਂ ਨੇ ਕਿਰਪਾ ਕੀਤੀ ਹੈ।
ਕਿੰਨੀਆਂ ਪੰਕਤੀਆਂ, ਕਿੰਨੀਆਂ ਉਦਾਹਰਨਾਂ ਦਿੱਤੀਆਂ ਹੋਈਆਂ।
ਹਾਂਜੀ
ਹਾਂ, ਜੇ ਬੰਦੇ ਇਦਾਂ ਦੇ ਇੱਕ ਜਿਹੜੇ ਹੁਣ ਸਾਧੂਆਂ ਤੋਂ ਲੋਕ ਸੰਗਤ ਸੇਧ ਲੈਣ ਆਉਂਦੀ ਆ, ਵਿਦਵਾਨਾਂ ਤੋਂ ਸੰਗਤ ਸੇਧ ਲੈਂਦੀ ਆ, ਜੇ ਸੇਧ ਲੈਣ ਵਾਲਾ ਹੀ ਰਸਤਾ ਗਲਤ ਦਿਖਾ ਰਿਹਾ, ਗਲਤ ਪ੍ਰਚਾਰ ਕਰ ਰਿਹਾ, ਗਲਤ ਗੱਲਾਂ ਕਰ ਰਿਹਾ, ਗਲਤ ਪ੍ਰਚਾਰ ਕਰ ਰਿਹਾ, ਤਾਂ ਉਹ ਮੈਨੂੰ ਨਹੀਂ ਲੱਗਦਾ ਬਾਬਾ ਜੀ ਇੱਕ ਸੇਧ ਦੇਣ ਵਾਲਾ ਹੋ ਸਕਦਾ ਉਹ, ਜਾਂ ਸਹੀ ਸੇਧ ਦੇ ਸਕਦਾ ਉਹ।
ਹਾਂਜੀ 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 ਹਾਂਜੀ। ਨਹੀਂ, ਇਹ ਨਹੀਂ ਦੇ ਸਕਦਾ।
ਹਾਂਜੀ।
ਹੁਣ ਦਸ ਪਾਤਸ਼ਾਹੀਆਂ ਹੋਈਆਂ, ਦਸਾਂ ਪਾਤਸ਼ਾਹੀਆਂ ਨੇ ਏਕਤਾ ਦੀ ਗੱਲ ਕੀਤੀ ਹੈ।
ਜੀ ਮਹਾਰਾਜ। ਬਿਲਕੁਲ ਜੀ।
ਅਸਾਂ ਉੱਥੇ ਇੱਕ ਹੋਰ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਜੇ ਆਪਾਂ ਇਸ ਗੱਲ ਨੂੰ ਬਚਨ ਨੂੰ ਲਈਏ ਬਈ ਜੇ ਜਾਤਾਂ ਨਹੀਂ ਵੰਡੀਆਂ ਪਾਈਏ ਤਾਂ ਗੁਰੂ ਵੀ ਅਲੱਗ-ਅਲੱਗ ਹੋਣੇ ਸੀ।
ਹਾਂਜੀ। ਹਾਂ, ਗੁਰੂ ਵੀ ਅਲੱਗ ਹੋਣੇ ਸੀ, ਬਿਲਕੁਲ ਜੀ।
ਤੇ ਗੁਰੂ ਸਾਹਿਬਾਂ ਨੇ ਬਾਣੀ 'ਚ ਕਿਹਾ, ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰੂ ਹੈ।
ਬਿਲਕੁਲ ਜੀ।
ਉਹਨਾਂ ਨੇ ਤਾਂ ਇੱਕ ਦੀ ਗੱਲ ਕੀਤੀ ਹੈ ਤੇ ਅਸੀਂ ਇੱਥੇ ਵੰਡੀਆਂ ਪਾ ਰਹੇ ਹਾਂ।
ਹਾਂਜੀ।
ਇਹਦਾ ਮਤਲਬ ਆ ਸਾਨੂੰ ਜਾਂ ਤਾਂ ਕੋਈ ਕਹਿ ਰਿਹਾ, ਸਾਨੂੰ ਚਲਾ ਰਿਹਾ ਵੀ ਆਹ ਕਹੋ,
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ।
ਇਹ ਹੋ ਸਕਦਾ ਹੀ, ਕਿਉਂਕਿ ਜਿਹਦਾ ਰੱਬ ਨਾਲ ਪਿਆਰ ਆ ਨਾ ਜੀ।
ਇਹੀ ਹੋ ਸਕਦਾ ਪਿੱਛੇ ਕੋਈ ਹੱਥ ਹੋਰ। ਹਾਂ। ਹਾਂ, ਉਹ ਉਹ
ਮੈਂ ਕਈ ਐਸੇ ਮਹਾਂਪੁਰਖ ਦੇਖੇ ਮਹਾਰਾਜ, ਕਈ ਐਸੇ ਮਹਾਂਪੁਰਖ ਦੇਖੇ ਨੇ ਵੀ ਜਿਹੜਾ ਇਸ ਤੋਂ ਨਿਰਲੇਪ ਨੇ, ਉਹ ਤਾਂ ਕਹਿੰਦੇ ਨੇ ਵੀ ਇਹ ਜਿਹੜੇ ਸਾਰੇ ਆ ਨਾ ਸਾਡੇ ਆ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ।
ਹੁਣ ਦੇਖੋ ਤੁਸੀਂ, ਚਲੋ ਇਹ ਲਾ ਲਓ ਵੀ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਮਹਾਰਾਜ ਨੇ ਜਦੋਂ ਉਹ ਸੱਸ ਦਾ ਸੌਦਾ ਕਰਨ ਗਏ ਨੇ, ਵੀਹ ਰੁਪਏ ਦਿੱਤੇ ਮਹਿਤਾ ਕਾਲੂ ਜੀ ਨੇ,
ਹਾਂਜੀ। ਹਾਂਜੀ। ਜੀ।
ਉਹ ਤਾਂ ਇੱਕ ਵਪਾਰ ਕਰਨ ਲਈ ਦਿੱਤੇ ਸੀ।
ਬਿਲਕੁਲ ਜੀ।
ਗੁਰੂ ਸਾਹਿਬਾਂ ਨੇ ਉੱਥੇ ਭੁੱਖੇ ਸਾਧੂਆਂ ਨੂੰ ਲਾ ਲਓ ਜਾਂ ਉੱਥੇ ਗਰੀਬ ਲੋਕ ਲਾ ਲਓ, ਉਹਨਾਂ ਨੂੰ ਗੁਰੂ ਸਾਹਿਬਾਂ ਨੇ ਵੀਹ ਰੁਪਏ ਦਾ ਲੰਗਰ ਲਾਤਾ।
ਹਾਂਜੀ। ਹਾਂਜੀ।
ਉਦੋਂ ਦੇ ਵੀਹ ਰੁਪਏ ਕਿੰਨੇ ਉਹ ਉਹ ਹੋਣਗੇ ਉਹ, ਤੇ ਉਹਨਾਂ ਨੇ ਸਾਰਾ ਲੰਗਰ ਹੀ ਲਾਇਆ।
ਹਾਂਜੀ। ਜੀ।
ਤੇ ਉੱਥੇ ਗੁਰੂ ਸਾਹਿਬ ਨੇ ਪੁੱਛਿਆ ਵੀ ਤੇਰੀ ਜਾਤ ਕੀ ਆ
ਹਾਂਜੀ, ਬਿਲਕੁਲ ਜੀ।
ਤੇ ਤੂੰ ਕਿਹੜੀ ਜਾਤ ਦਾ, ਜਾਂ ਵੀ ਤੂੰ ਇਹ ਪੰਗਤ 'ਚ ਨਹੀਂ ਬੈਠ ਸਕਦਾ, ਜਾਂ ਵੀ ਤੂੰ ਦੂਰ ਰਹਿ ਇਸ ਗੱਲ ਤੋਂ, ਸਾਡੇ ਲਾਗੇ ਨਾ ਲੱਗੀ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਗੁਰੂ ਸਾਹਿਬਾਂ ਨੇ ਤੁਹਾਨੂੰ ਜੱਫੀਆਂ ਪਾਈਆਂ, ਪਿਆਰ ਕੀਤਾ, ਆਪ ਲੰਗਰ ਵਰਤਾਇਆ।
ਹਾਂਜੀ। ਹਾਂਜੀ। ਇਹ ਤਾਂ
ਫਿਰ ਅਸੀਂ ਕਿਵੇਂ ਗੁਰੂ ਸਾਹਿਬਾਂ ਦੇ ਬਚਨ ਨੂੰ ਉਲਟ ਕਹਿ ਸਕਦੇ ਹਾਂ?
ਬਿਲਕੁਲ, ਇਤਿਹਾਸ ਤਾਂ ਕਿਤੇ ਮਿਲਦਾ ਹੀ ਨਹੀਂ ਬਾਬੇ, ਕੋਈ ਉਦਾਹਰਨ ਹੈ ਹੀ ਨਹੀਂ।
ਤੇ ਹਾਂਜੀ, ਫਿਰ ਦੇਖੋ ਇੱਕ ਬਾਬਾ ਜੀਵਨ ਸਿੰਘ ਜੀ ਮਹਾਰਾਜ,
ਹਾਂਜੀ। ਹਾਂਜੀ।
ਜਿਨ੍ਹਾਂ ਦੀ ਐਡੀ ਵੱਡੀ ਕੁਰਬਾਨੀ।
ਬਿਲਕੁਲ ਜੀ।
ਤੁਸੀਂ ਇੱਕ ਦੇਖੋ ਵੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਆਉਣਾ ਕਿਤੇ ਖਲਾ ਹੀ ਦਾ ਦਿਲ ਚੱਲ।
ਹਾਂਜੀ। ਹਾਂ ਬਾਬਾ ਜੀ, ਹੁਣ ਦਿਨ ਵੀ ਚੱਲ ਰਹੇ, ਸ਼ਤਾਬਦੀਆਂ ਆ ਰਹੀਆਂ।
ਹਾਂਜੀ
ਇੱਕ ਪਾਸੇ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਉਣ ਦੀਆਂ ਗੱਲਾਂ ਕਰ ਰਹੇ ਹਾਂ, ਦੂਜੇ ਪਾਸੇ ਜਾਤਾਂ ਪਾਤਾਂ ਪਰ ਪਰਖ ਰਹੇ ਹਾਂ।
ਹਾਂਜੀ, ਜਾਂਦਾ ਪਰ ਹਾਂਜੀ
ਹੁਣ ਉਹਨਾਂ ਦਾ ਸੀਸ ਲੈ ਕੇ ਆਉਣ ਵਾਲਾ ਕੌਣ ਸੀ?
ਕੌਣ ਸੀ?
ਜੀ।
ਮੈਂ ਇਹ ਪੁੱਛਣਾ ਚਾਹੁੰਦਾ, ਦੇਖੋ ਗੁਰੂ ਸਾਹਿਬਾਂ ਦਾ ਸੀਸ ਉੱਥੋਂ ਲੈ ਕੇ ਆਉਣਾ ਕੋਈ ਆਮ ਗੱਲ ਨਹੀਂ ਸੀ ਉਦੋਂ।
ਹਾਂ ਬਿਲਕੁਲ ਜੀ।
ਹੁਣ ਤੁਸੀਂ ਲਾ ਲਓ ਥੱਕ ਜਾਈਦਾ।
ਹੁਣ ਗੱਡੀਆਂ 'ਚ ਬੈਠੇ ਥੱਕ ਜਾਈਦਾ, ਦਿੱਲੀਓਂ ਆਉਣਾ ਹੋਵੇ ਗੱਡੀ 'ਚ ਬੈਠ ਕੇ ਸੱਤ ਅੱਠ ਘੰਟੇ 'ਚ ਬੰਦਾ ਥੱਕ ਜਾਂਦਾ।
ਹਾਂਜੀ ਹਾਂਜੀ, ਸਾਢੇ ਤਿੰਨ ਸੌ ਕਿਲੋਮੀਟਰ ਤੋਂ ਆਉਣਾ ਜੰਗਲੀ ਰਸਤੇ, ਥਾਂ ਥਾਂ ਤੇ ਪਹਿਰੇ ਲੱਗੇ ਹੋਏ, ਫੌਜਾਂ ਮਗਰ ਪਈਆਂ ਹੋਈਆਂ, ਤੇ ਨਾਲੇ ਆਪਣੇ ਪਿਤਾ ਦੀ ਕੁਰਬਾਨੀ ਦਿੱਤੀ ਉਹਨਾਂ ਨੇ।
ਹਾਂਜੀ। ਤੁਰ ਕੇ ਜੰਗਲੀ ਰਸਤੇ। ਹਾਂਜੀ। ਬਿਲਕੁਲ। ਬਿਲਕੁਲ ਜੀ।
ਤੇ ਫਿਰ ਦੇਖੋ ਉਹ ਸੀਸ ਗੁਰੂ ਸਾਹਿਬਾਂ ਦਾ ਆਪਣੀ ਬੁੱਕਲ 'ਚ ਲੈ ਕੇ ਆਏ ਤੇ ਅੱਗੇ ਜਾ ਕੇ ਉਹਨਾਂ ਨੇ ਕਿੱਡੀ ਦੇਖੋ ਗੁਰੂ ਸਾਹਿਬਾਂ ਨੇ ਕੀ ਕੀਤਾ, ਕੀ ਵਚਨ ਕਿਹਾ ਉਹਨਾਂ ਨੂੰ, ਉਹ ਸੀਸ ਪਾਲਕੀ 'ਚ ਬਿਰਾਜਮਾਨ ਕੀਤਾ ਤੇ ਗੁਰੂ ਸਾਹਿਬਾਂ ਨੇ ਉਹਨਾਂ ਨੂੰ ਆਪਣੇ ਬੁੱਕਲ ਵਿੱਚ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ।
ਹਾਂਜੀ। ਹਾਂਜੀ। ਗੁਰੂ ਕੇ, ਬਿਲਕੁਲ।
ਦੱਸੋ, ਜਦੋਂ ਉਹ ਪਾਤਸ਼ਾਹ ਰੱਬ ਸਾਡਾ, ਗੁਰੂ ਸਾਡਾ, ਜਿਹੜੇ ਦੁਨੀਆ ਦੇ ਮਾਲਕ ਨੇ, ਉਹ ਆਪਾਂ ਨੂੰ ਗਲ ਲਾ ਕੇ ਗੋਦ ਵਿੱਚ ਬਿਠਾ ਕੇ
ਹੂੰ। ਜੀ।
ਤੇ ਸਾਨੂੰ ਏਕਤਾ ਦੀ ਗੱਲ ਕਹਿੰਦੇ ਨੇ, ਪਿਆਰ ਕਰਦੇ ਨੇ, ਤੇ ਅਸੀਂ ਕਿਵੇਂ ਕਹਿ ਸਕਦੇ ਹਾਂ ਗੁਰੂ ਸਾਹਿਬ ਤੋਂ ਵੱਖ ਆ?
ਬਾਬਾ ਜੀ, ਇੱਥੋਂ ਹੀ ਸਾਬਤ ਹੋ ਰਿਹਾ ਨਾ, ਜਿਹੜੇ ਜਿੱਦਾਂ ਕਹਿੰਦੇ ਹੁਣ ਹੁਣ ਵੰਡਾਂ ਵੰਡੀਆਂ ਦੀ ਗੱਲ ਕਰਦੇ ਆ, ਫਿਰ ਉਹ ਗੁਰੂ ਸਮਰੱਥ ਆ, ਇਹ ਅਧੂਰੇ ਲੋਕ ਆ।
ਹਾਂ, ਇਹ ਕਹਿ ਸਕਦੇ ਹਾਂ।
ਜੇ ਜੇ ਇਹ ਵੀ ਪੂਰੇ ਹੋਣ ਤਾਂ ਇਹ ਗੱਲ ਕਰ ਹੀ ਨਹੀਂ ਸਕਦੇ ਇਦਾਂ ਦੀ, ਹੋ ਹੀ ਨਹੀਂ ਸਕਣੀ।
ਹੂੰ ਨਹੀਂ ਨਹੀਂ ਹੋ ਸਕਦਾ।
ਅਧੂਰਾ ਬੰਦਾ ਹੀ
ਇਹਦਾ ਮਤਲਬ ਦਇਆ ਧਰਮ ਖਤਮ ਹੋ ਗਿਆ ਨਾ, ਹੈ ਨਹੀਂ ਗਾ।
ਖਤਮ ਹੋਇਆ, ਇਹਨਾਂ ਦੇ ਅੰਦਰ ਹੈ ਨਹੀਂਗਾ। ਜਿਹੜੇ ਬੰਦੇ ਇਦਾਂ ਦੀ ਗੱਲਾਂ ਕਰਦੇ ਆ, ਵਿਵਾਦਤ ਗੱਲ ਕਰਨੀ, ਕੌਮ ਦੇ ਵਿੱਚ ਦੁਬਿਧਾ ਪਾਉਣੀ, ਕੋਈ ਹੋਰ ਗੱਲਾਂ ਬਾਤਾਂ ਕਰਨੀਆਂ ਗਲਤ ਆ।
ਹਾਂਜੀ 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 ਹਾਂਜੀ। ਮੈਂ ਇੱਕ ਹੋਰ ਵੀ ਦੱਸਦਾ, ਤੁਹਾਡਾ ਤੁਸੀਂ ਵਿਚਾਰ ਕੀਤਾ, ਤੁਸੀਂ ਪੁੱਛਿਆ, ਜਿਹੜਾ ਗੁਰੂ ਦਾ ਸਿੱਖ ਹੈ ਨਾ,
ਜੀ ਮਹਾਰਾਜ।
ਜਿਹੜਾ ਇਹ ਕਹਿੰਦਾ ਮੈਂ ਕਲਗੀਧਰ ਪਾਤਸ਼ਾਹ ਦਾ ਗੁਰੂ ਦਾ ਸਿੱਖ ਹਾਂ, ਗੁਰੂ ਦਾ ਸਿੰਘ ਹਾਂ, ਗੁਰੂ ਦਾ ਪਿਆਰਾ, ਉਹ ਅਸਲ ਨਾਲ ਕਿਸੇ ਧਰਮ ਨੂੰ ਠੇਸ ਨਹੀਂ ਮਿਲਦਾ,
ਹਾਂਜੀ। ਜੀ। ਜੀ ਮਹਾਰਾਜ। ਨਹੀਂ ਮਹਾਰਾਜ, ਬਿਲਕੁਲ ਜੀ।
ਉਹ ਸਭਨਾਂ ਦਾ ਪਿਆਰ ਕਰਦਾ, ਉਹਨੂੰ ਊਚ ਨੀਚ ਵਾਲੀ ਗੱਲ ਹੀ ਹੈ ਨਹੀਂ ਕੋਈ ਨਹੀਂ।
ਗੁਰੂ ਨੂੰ ਮੰਨਣ ਵਾਲਾ, ਗੁਰੂ ਨੂੰ ਮੰਨਣ ਵਾਲਾ ਕਦੇ ਠੇਸ ਨਹੀਂ ਮਾਰ ਸਕਦਾ। ਬਿਲਕੁਲ।
ਜਿਹੜਾ ਰੱਬ ਨੂੰ ਮੰਨਣ ਵਾਲਾ, ਮੈਂ ਤਾਂ ਇਹੀ ਗੱਲ ਕਹੂੰਗਾ ਆਖਰੀ ਤੱਕ ਵੀ ਜਿਹੜਾ ਰੱਬ ਨੂੰ ਮੰਨਣ ਵਾਲਾ ਉਹ ਇਹਨਾਂ ਵਿਵਾਦਾਂ ਦੇ ਵਿੱਚ ਨਹੀਂ ਪੈਂਦਾ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ। ਬਿਲਕੁਲ।
ਉਹ ਤਾਂ ਏਕਤਾ ਦੀ ਗੱਲ ਕਰਦਾ, ਏਕਤਾ ਦਾ ਉਪਦੇਸ਼ ਦਿੰਦਾ।
ਜੀ ਮਹਾਰਾਜ। ਹੂੰ।
ਤੇ ਜਦੋਂ ਸਾਡੀ ਸਭਾ ਲੱਗੀ ਹੁੰਦੀ ਹੈ ਜਾਂ ਅਸੀਂ ਵੀ ਕਰਨ- ਜਾਂਦੇ ਹਾਂ ਕੀਰਤਨ ਕਰਨ, ਅਸੀਂ ਵੀ ਸਾਡੀਆਂ ਵੀ ਅਸੀਂ ਵੱਡੀ ਵੱਡੀ ਸਟੇਜਾਂ ਤੇ ਜਾਂਦੇ ਹਾਂ, ਅਸੀਂ ਉੱਥੇ ਜਾ ਕੇ ਕਿਸੇ ਸੰਗਤ ਨੂੰ ਨਹੀਂ ਪੁੱਛਿਆ ਵੀ ਤੂੰ ਕੌਣ ਆ ਤੇ ਤੂੰ ਕੌਣ ਆ।
ਹਾਂਜੀ। ਹਾਂਜੀ। ਜੀ ਮਹਾਰਾਜ। ਹਾਂਜੀ ਹਾਂਜੀ।
ਉਪਦੇਸ਼ ਚੌਬਾਨਾ, ਜੇ ਸਾਡੇ ਗੁਰੂ ਨੇ ਸਾਨੂੰ ਕਿਹਾ ਵੀ ਚੌਬਾਨਾ ਨੂੰ ਉਪਦੇਸ਼ ਸਾਂਝਾ, ਤੇ ਉਸੇ ਤਰ੍ਹਾਂ ਹੀ ਚੱਲਣਾ ਚਾਹੀਦਾ ਫਿਰ।
ਹਾਂਜੀ। ਹਾਂ, ਉਪਦੇਸ਼ ਤਾਂ ਉਹਨਾਂ ਦਾ ਹੀ ਆ। ਉਪਦੇਸ਼ ਤਾਂ ਉਹਨਾਂ ਦਾ ਹੀ, ਜੋ ਜੋ ਜਿਹੜਾ ਵੀ ਦੇ ਰਿਹਾ ਉਪਦੇਸ਼ ਤਾਂ ਗੁਰੂ ਦਾ ਹੀ ਚੱਲ ਰਿਹਾ ਅੱਗੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਕਈ ਵਾਰ ਸਾਡੀਆਂ ਵਸਤੂਆਂ ਬਣਾਈਆਂ ਹੁੰਦੀਆਂ ਨੇ, ਹੈਨਾ, ਜੇ ਮਾਇਆ ਦੀ ਗੁੱਟੀ ਆ ਗਈ, ਜੇ ਮਾਇਆ ਦੀ ਗੁੱਟੀ ਆ ਗਈ, ਉਹਨੂੰ ਵੀ ਹੱਥ ਉਹਨਾਂ ਦਾ ਲੱਗਿਆ ਹੀ ਹੁੰਦਾ, ਤੇ ਫਿਰ ਉਹ ਕਦ ਵਰਤਦੇ ਆ?
ਜੀ ਮਹਾਰਾਜ। ਹਾਂਜੀ। ਹਾਂ ਬਿਲਕੁਲ ਜੀ। ਉਹ ਕਿਉਂ ਵਰਤਦੇ ਆ।
ਉਹ ਤਾਂ ਜੇਬਾਂ 'ਚ ਪਾ ਲੈਂਦੇ ਆ।
ਹਾਂਜੀ ਹਾਂਜੀ।
ਮੈਂ ਕਈ ਵਾਰ ਇਹ ਵੀ ਦੇਖਿਆ ਮਹਾਰਾਜ, ਕਈ ਸਾਧੂ ਮਹਾਤਮਾ ਭੂਰਾ ਸਾਹਿਬ 'ਚ ਬੈਠ ਜਾਂਦੇ ਨੇ, ਬੈਠੇ ਆ, ਚਲੋ ਆਨੰਦ ਮਾਣਨਾ ਚਾਹੀਦਾ, ਰੱਬ ਦਾ ਨਾਮ ਲੈਣਾ ਚਾਹੀਦਾ, ਇਹਦੇ ਵਿੱਚ ਕੋਈ ਅਣਕਥਨੀ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਵੀ ਜਦੋਂ ਉਹਨਾਂ ਦੇ ਕੋਲ ਕੋਈ ਸੇਵਾਦਾਰ ਜਾਂਦਾ ਵੀ ਤੁਹਾਨੂੰ ਕੋਈ ਸਰਧਾ ਤੇ ਭਾਵਨਾ ਵਾਲਾ ਕੋਈ ਸਿੱਖ ਬਾਹਰ ਬੈਠਾ ਜੀ, ਉਹ ਆਪ ਜੀ ਨੂੰ ਮਿਲਣ ਆਇਆ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਵਿਚਾਰਾ ਉਹਦੀ ਭਾਵਨਾ ਇੰਨੀ ਹੁੰਦੀ ਆ, ਉਹ ਉਹਨਾਂ ਨੂੰ ਰੱਬ ਹੀ ਸਮਝਦਾ ਹੁੰਦਾ ਸੀ।
ਹਾਂਜੀ। ਬਿਲਕੁਲ ਜੀ, ਬਿਲਕੁਲ ਮਹਾਰਾਜ।
ਉਹ ਰੱਬ ਸਮਝਦਾ ਹੁੰਦਾ ਤੇ ਉਹਨਾਂ ਨੂੰ ਮਹਾਂਪੁਰਖ ਅੰਦਰ ਬੈਠੀ ਇਹ ਜਾਂ ਤਾਂ ਕੈਮਰਾ 'ਚ ਦੇਖ ਲੈਂਦੇ ਹੋਣੇ,
ਹੂੰ ਹੂੰ, ਹਾਂਜੀ, ਅੱਜ ਕੱਲ੍ਹ ਤਾਂ ਇਹ ਵੀ ਹਾਂਜੀ, ਟੈਕਨੋਲੋਜੀ ਦਾ ਫਾਇਦਾ ਵੀ ਹੈ।
ਅੱਜ ਕੱਲ੍ਹ ਕੈਮਰੇ ਲੱਗੇ ਆ ਆਪਣੇ, ਹਾਂ ਇਹ ਫੈਟ ਆ ਰਹੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨਾਂ ਨੂੰ ਕਹਿ ਦਿੰਦੇ ਤੁਸੀਂ ਜਾ ਕੇ ਕਹਿ ਦਿਓ ਵੀ ਰੱਬ ਬਾਬਾ ਜੀ ਰਾਮ ਚ ਆ,
ਹਾਂ ਬਿਲਕੁਲ ਜੀ।
ਬਾਬਾ ਜੀ ਰਾਮ ਚ ਆ। ਅੱਛਾ, ਇੱਥੇ ਹੀ ਸੇਵਾਦਾਰ ਹੀ ਕਹਿੰਦਾ ਬਾਬਾ ਜੀ ਬਈ ਇੱਕ ਬਹੁਤ ਵੱਡਾ ਧਨਾਢ ਬੰਦਾ ਆਇਆ ਜੀ, ਜਾਂ ਲੀਡਰ ਲਾ ਲਓ,
ਹਾਂਜੀ। ਹਾਂਜੀ। ਹਾਂਜੀ।
ਤੇ ਜਾਂ ਉਹਦੇ ਕੋਲੇ ਬਾਬਾ ਜੀ ਉਹ ਮਾਇਆ ਦੀ ਸੇਵਾ ਕਰਨਾ ਵੀ ਇੰਨੇ ਲੱਖ ਰੁਪਈਆ ਉਹਨਾਂ ਦੇ ਕੋਲੇ, ਤੇ ਉਹਦੇ ਬਾਬਾ ਜੀ ਰਾਮ ਚ ਉੱਠ ਖੜਦੇ, ਇਹਦਾ ਮਤਲਬ ਕੀ ਹੈ ਜੀ?
ਹਾਂਜੀ। ਆ ਫਿਰ ਮਾਇਆ ਵੱਡੀ ਹੋ ਗਈ ਜੀ।
ਮਾਇਆ ਨੂੰ ਮੁੱਖ ਰੱਖ ਲਿਆ ਨਾ ਜੀ, ਉਹਦੀ ਭਾਵਨਾ ਨਹੀਂ ਦੇਖੀ ਗਈ।
ਹਾਂ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਅਸੀਂ ਉਹਨਾਂ ਨੂੰ ਗੁਰੂ ਦੇ ਸੰਤ ਜਾਂ ਗੁਰੂ ਦੇ ਸਾਧੂ
ਜੀ। ਹਾਂਜੀ। ਹਾਂ ਹਾਂ, ਗੁਰੂ ਤੋਂ ਫਿਰ ਉਹ ਚੀਜ਼ ਤਾਂ ਅਲੱਗ ਰਹਿ ਗਈ ਨਾ।
ਕਿਵੇਂ ਕਹਿ ਸਕਦੇ ਹਾਂ? ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ।
ਹਾਂਜੀ ਹਾਂਜੀ।
ਹਾਂਜੀ, ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਜੀ ਬਈ ਜੇ ਸਾਡੇ ਗੁਰੂ ਸਾਹਿਬਾਂ ਨੇ ਏਕਤਾ ਦਾ ਉਪਦੇਸ਼ ਦਿੱਤਾ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਨੇ ਕਿਸੇ ਨਾਲ ਫਰਕ ਨਹੀਂ ਕਰਿਆ।
ਹਾਂਜੀ ਹਾਂਜੀ। ਫਰਕ ਹਾਂ, ਫਰਕ ਨਹੀਂ ਕੀਤਾ। ਬਿਲਕੁਲ ਜੀ।
ਉਹਨਾਂ ਨੇ ਗੁਰੂ ਰਵਿਦਾਸ ਜੀ ਭਗਤ ਜੀ ਹੋਏ ਨੇ, ਉਹਨਾਂ ਨੂੰ ਉਹ ਬੁੱਕਲ 'ਚ ਬੈਠੇ ਨੇ, ਗੁਰੂ ਸਾਹਿਬਾਂ ਦੀ ਗੋਦ 'ਚ ਬੈਠੇ ਨੇ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਭਗਤ ਕਬੀਰ ਜੀ ਹੋਏ ਨੇ, ਭਗਤ ਫਰੀਦ ਜੀ ਹੋਏ ਨੇ, ਕਿੰਨੇ ਭਗਤ ਹੋਏ ਨੇ, ਸਾਰਿਆਂ ਨੂੰ ਉਹਨਾਂ ਨੇ ਆਪਣੀ ਗੋਦ 'ਚ ਬਿਠਾਇਆ ਹੋਇਆ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਜੇ ਊਚ ਨੀਚਤਾ ਦੀ ਗੱਲ ਉਹਨਾਂ ਦੇ ਅੰਦਰ ਹੀ ਹੁੰਦੀ ਤੇ ਉਹ ਬੁੱਕਲ 'ਚ ਕਿਉਂ ਬਿਠਾਉਂਦੇ?
ਹਾਂਜੀ। ਬਿਲਕੁਲ।
ਪਰ ਮੈਂ ਇੱਕ ਹੋਰ ਤੁਹਾਨੂੰ ਕਹੂੰਗਾ, ਜਿਹੜਾ ਗੁਰੂ ਹੈ ਨਾ ਉਹ ਜਾਤ ਪਾਤ ਨਹੀਂ ਦੇਖਦਾ, ਉਹ ਅੰਦਰੋਂ ਦੇਖਦਾ।
ਹਾਂਜੀ। ਜੀ। ਉਹ ਭਾਵਨਾ ਦੇਖਦਾ, ਸ਼ਰਧਾ ਦੇਖਦਾ ਅੰਦਰ।
ਜਿਹੜਾ ਰੱਬ ਦਾ ਸਾਧੂ ਆ ਉਹ ਵੀ ਅੰਦਰੋਂ ਦੇਖਦਾ, ਬਾਹਰੋਂ ਨਹੀਂ ਦੇਖਦਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਬਾਹਰੋਂ ਤਾਂ ਗੁਰੂ ਸਾਹਿਬ ਨੇ, ਨਵਾਬ ਕਪੂਰ ਸਿੰਘ ਜੀ ਹੋਏ ਨੇ, ਲੈ- ਆਪਣੇ ਘੋੜਿਆਂ ਦੀ ਲੱਦੀ ਸੇਵਾ ਕਰਦੇ ਸੀ,
ਹਾਂ, ਨਿਵਾਜਿਆ ਹੋਇਆ ਜਿਹੜਾ ਸਾਧੂ ਆ। ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ। ਬਿਲਕੁਲ ਮਹਾਰਾਜ।
ਗੁਰੂ ਸਾਹਿਬ ਨੇ ਉਹਨਾਂ ਨੂੰ ਨਵਾਬੀ ਬਖਸ਼ੀ।
ਜੀ ਮਹਾਰਾਜ।
ਤੇ ਉਹ ਕਹਿੰਦਾ ਮਹਾਰਾਜ ਵੀ ਮੈਂ ਇਹ ਘੋੜਿਆਂ ਦੀ ਲੜ- ਇਹ ਸੇਵਾ ਨਹੀਂ ਛੱਡਣੀ।
ਹਾਂਜੀ ਹਾਂਜੀ।
ਤੇ ਗੁਰੂ ਸਾਹਿਬਾਂ ਨੇ ਤਾਂ ਇਸ ਗੱਲ ਪੱਖ ਤੋਂ ਕੋਈ ਲਿਆ ਹੀ ਨਹੀਂ ਇਸ ਤਰ੍ਹਾਂ ਦਾ।
ਬਿਲਕੁਲ ਜੀ।
ਉਹਨਾਂ ਨੇ ਤਾਂ ਜਿਸ ਉਹਨਾਂ ਨੇ ਤਾਂ ਸੇਵਾ ਤੇ ਸਿਮਰਨ ਦੇਖਿਆ, ਅੰਦਰੋਂ ਦੇਖਿਆ, ਹਨਾ ਜੀ।
ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਇਸ ਲਈ ਕਹਿਣ ਤੋਂ ਭਾਵ ਆ ਵੀ ਨਹੀਂ ਕਰਨਾ ਚਾਹੀਦਾ, ਨਹੀਂ ਹੋਣਾ ਚਾਹੀਦਾ।
ਹਾਂ, ਇੱਦਾਂ ਤਾਂ ਨਹੀਂ ਹੋਣਾ ਚਾਹੀਦਾ। ਠੀਕ ਹੈ ਮਹਾਰਾਜ, ਬਹੁਤ ਧੰਨਵਾਦ ਬਾਬਾ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਮਹਾਰਾਜ, ਜਾਣਕਾਰੀ ਦੇ ਵਾਸਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।